ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ੍ਰਸ ਨੂੰ ਤੋਂ ਨੂੰ ਦਿੱਤੇ ਆ 44 ਨੰਬਰ ਇੱਕ ਦਰਜ ਕੀਤੀ ਆ ਇਹ ਬਲਜੀਤ ਸਿੰਘ ਇੱਥੇ ਕੰਪਲੇਨੈਂਟ ਆ ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੌਂਚ ਕੀਤੀ ਹੈ ਅੰਡਰ ਸੈਕਸ਼ਨ ਬੀ ਐਨ ਐਸ ਨੀਤਾ ਰਾਮਾ ਸਾਡੀਆਂ ਸਾਰੀਆਂ ਪ੍ਰਸ਼ਨ ਉੱਤੇ ਦਿੱਤੀਆਂ ਹੋਈਆਂ ਕਿ ਕਿਵੇਂ 22 ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਅਰਪਸ਼ਾਤੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਦਾ ਮਾਰਕਟਾਈ ਕੀਤੀ ਮਾਰ ਦੇਣ ਦੀ ਨੀਅਤ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉਥੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗਿਸ्तार ਕਰਦੇ ਆ ਤਾਂ ਕਿ ਲਾਈਨ ਆਰਡਰ ਮੈਨਟੇਨ ਰਹੇ ਉਦੇ ਵਿੱਚ ਅਡੱਡ ਪੁਲਸ ਪਾਰਟੀਆਂ ਜੁਣਾ ਕੇ ਸਾਰੇ ਬੰਦਿਆਂ ਨੇ ਤੁਰੰਤ ਗਿਰਸਤਰੀ ਕੀਤੀ ਔਰ ਇਹਦੀ ਜਿਹੜੀ ਆਂਦਾਇ ਤਕਤੀਸ਼ ਹੈ ਉਹ ਅਮਚਲੀਆਂ ਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਾਹਨ ਚੂਜ ਹੋਏ ਆ ਉਹ ਵੀ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਰਜ਼ਮ ਨੇ ਜਿਨ੍ਹਾਂ ਤੇ ਕਈ ਕਈ ਮਕਦਮੇ ਦਰਜ ਨੇ ਇਹਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਨਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਯੋਤੀ যাদব ਜੀ ਜਿਨ੍ਹਾਂ ਦਾ ਪ੍ਰਣਾਏ ਕਿ ਅਸੀਂ ਲਾ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਨਹੀਂ ਲੈਣ ਦੇਣਾ ਸਰ ਜੀ 11 ਬੰਦੇ ਪਾਪੂ ਕੀਤੇ ਗਿਆ ਨਾ ਤੋਂ ਹਤਿਆਰ ਵੀ ਬਰਾਮਦ ਹੋਏ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗ੍ਰਿਫਤਾਰੀ ਤੁਰੰਤ ਕਰ ਲਈ ਹੈ ਕਿ ਜਿਹੜੀ ਇਹਨਾਂ ਦੇ ਵਿੱਚ ਬਦਾਂਗੀ ਉਹ ਕੀਤੀ ਜਾ ਰਹੀ ਹੈ ਸਰ ਜੀ ਇਹ ਸਾਰੇ ਕਿੰਨੇ ਬਹਾਨੇ ਦੇ ਇਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋਈ ਵਾਕਫਾ ਇਹਦੇ ਵਿੱਚ ਨਾ ਜੀ ਆਡਾਡ ਪਰਚੇ ਦਰਜ ਨੇ ਮਾਰਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਿਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ ਸਾਰੇ ਇੱਕ ਇੱਕ ਪਿੰਡ ਦੇ ਨੇ ਜੀ ਇੱਕ ਇੱਕ ਪਿੰਡ ਦੇ ਮੁਲਾਜ਼ਮ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਹਾਂਗਾ ਪ੍ਰੈਸ ਰਿਪੋਰਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਲੇ ਦੋਲੇ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚੁਣਕੂਈਆਂ ਖੋੜਦ ਦੇ ਵਿੱਚ ਇਹਦਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ ਬਾਈ ਨੇ ਬੰਦੇ ਲਿਖਾਏ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਉਹ ਅਨ ਆਇਡੈਂਟੀਫਾਈਡ ਬੰਦੇ ਦੀ ਇਹਨਾਂ ਦੀ ਪੁਸ਼ਗੀਸ ਦੇ ਆਧਾਰ ਤੇ ਤੇ ਪਲੱਸ ਜਿਹੜੇ ਅੱਗੇ ਇਹ ਇੰਜਰਡ ਬੰਦੇ ਆ ਕਿ ਕਿ ਇਹਦੇ ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਹੈ ਕਿ ਇਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਹਾਂ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨਾਮਿਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗਿਫਤਾਰ ਕਰ ਸਰ ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜੇ ਲੋਕਲ ਨੇ ਹਥਿਆਰ ਜਿਹੜੇ ਨੇ ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜੀ ਉਹ ਇਹਨਾਂ ਦੇ ਆਪਣੇ ਪਰਸਨਲ ਸੀ ਜਾਂ ਤੋਂ ਖੈਰ ਕੀਤੇ ਸੀ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਹਥਿਆਰਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸਰ ਜਿਹੜੀ ਇੰਜਰਡ ਨੇ ਉਹਨਾਂ ਦੇ ਕਿੰਨੀ ਐਕਸਟਾ ਲਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਜੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮ ਐਲ ਆਰ ਆ ਉਹ ਉਹਦੇ ਐਮਐਲਆਰ ਦੇ ਮੁਤਾਬਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਕੀ ਨੌਕੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਅਰਥជា ਨਾਲ ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਲ ਕੀਤੀ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤਾ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਰ ਕੋਈ ਨਹੀਂ ਹੋਣਾ ਤੇ ਲੱਗਿਆ ਜਿਹੜੇ ਸਰ ਫੜੇ ਇਹਨਾਂ ਦੇ ਰਾਣਾ ਆਪਣੀ ਨਾਲ ਉਹ ਵੀ ਹੈ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ ਤਿੰਨ ਮੁਕਦਮੇ ਦਰਜ ਹੈ ਉਹ ਕੱਲੇ ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਕਿੰਨੇ ਰਿਕਾਰਡ ਹੈ ਉਹ ਸਾਰਾ ਸ਼ਾਨਬੀਨ ਕਰ ਰਹੇ ਹਾਂ ਸਰ ਕਿ ਦੋ ਔਰਤਾਂ ਤੇ ਹਮਲਾ ਕੀਤਾ ਗਿਆ ਜੀ ਜਿਹੜੀਆਂ ਉਹ ਕਿ ਦੋ ਔਰਤਾਂ ਸੀਗੀਆਂ ਲੇਡੀਜ਼ ਇਹ ਨਾ ਜੀ ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪਿਊਟ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਇਹ ਰੰਜਿਸ਼ ਚੱਲ ਰਹੀ ਹੈ ਓਕੇ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੇ ਵੀ ਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਬਜਦ ਹੋਏ ਨੇ ਜੀ ਇਸ ਕੇਸ 'ਚ ਨਾਬਜਦ ਜਿਹੜੇ ਬੰਦੇ ਹੈਗੇ ਅ ਨਾਬਜਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਲ ਜਦ ਨੇ ਜੀ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਐ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਦ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨਡੈਂਟੀਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਨਾਂ ਦੀ ਪੁਲਿਸ ਗਿਫਤ ਦੇ ਮੁਤਾਬਕ ਜਿਹਦਾ ਜਿਹਦਾ ਕਿ ਜੋ ਰੋਲ ਐ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਟੀਆਂ ਸਾਰੀਆਂ ਦਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਆ ਮੋਂ ਟੋਜ ਹੈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂ ਗਿਆ ਬਾਹਾਂ ਤੇ ਜਾਦਾ ਗ੍ਰੀਵियस ਸੱਟਾਂ ਨੇ ਤੇ ਬਾਕੀ ਕੰਨ ਤੇ ਔਰ ਵਾਈਟਲ ਆਰਗਨ ਤੇ ਵੀ ਸੱਟ ਹੈ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਜੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਰਜ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਹੈਗੀ ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਂਦਿਆਂ ਨੇ ਫੈਰ ਕਰਕੇ ਪਹਿਲਾਂ ਫੈਰ ਕੀਤੇ ਨੇ ਇਸ ਲਈ ਅਸੀਂ ਉਹ ਤਾਰਾ ਵੀ ਲਾਈ ਹੈ ਸਰ ਕਿੰਨੇ ਕੋ ਫੈਰ ਕੀਤੇ ਨੇ ਆਂਦਿਆਂ ਨੇ ਉਹਦੇ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ 15-20 ਫੈਰ ਕੀਤੇ ਨੇ ਆਂਦਿਆਂ ਨੇ ਸਰ ਜਿਹੜਾ ਅਟੈਕ ਹੋਇਆ ਜੀ ਇਹਦੇ ਚ ਮੇਨ ਹੈਡਕਾਉਂਟ ਸੀ ਜੀ ਇਹ ਹੈਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲਸ ਹੁਣ ਤੱਕ ਦੀ ਤਫ਼ਤੀਸ਼ ਦੇ ਮੁਤਾਬਕ ਇਹ ਹੈ ਕਿ ਇਹਦੇ ਚ ਕਿ ਰਵੀ ਰਾਜਗੜ ਹੈ ਤੇ ਇੱਕ ਯਾਦਵਿੰਦਰ ਸਿੰਘ ਜਾਤੂ ਦੋਨੇ ਹੀ ਬੜੇ ਨਟੋਰੀਅਸ ਬੰਦੇ ਨੇ ਜਿਨ੍ਹਾਂ ਦੇ ਖਿਲਾਫ 11 10 10 ਮੁਕੱਦਮੇ ਦਰਜ ਹੈ ਉਹਦੇ ਹੱਥ ਨਹੀਂ ਆਏ ਪੁਲਿਸ ਪਾਰਟੀਆਂ ਲਗੀਆਂ ਇਹ ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹੋ ਇਹਨਾਂ ਨੂੰ ਜਿਹੜਾ ਇਹਨਾਂ ਦੇ ਰਿੰਗ ਲੀਡਰ টাইਪ ਨੇ ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹਿਣ ਵਾਲੇ ਨੇ ਜੀ ਇਹ ਪਿੰਡ ਕਡਾਣੀ ਠੀਕ ਹੈ ਜੀ ਹਾਂਜੀ ਸੋ ਇਹਨਾਂ ਦਾ ਰੰਗ ক্চে মাড্ার আরারেদেত সট্যা চ্য়ারেয়ারাডেরে স্য়াখ্য়ারেরাডেমে.